Suhi Saver channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਅੱਜ ਅਸੀਂ ਪਹੁੰਚੇ ਹੋਏ ਹਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ, ਜਿੱਥੇ ਕਿ ਸਟੂਡੈਂਟ ਜਿਹੜੇ ਨੇ ਉਹ ਪ੍ਰੋਟੈਸਟ ਕਰ ਰਹੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਦਰਅਸਲ ਇਹ ਮਸਲਾ ਜਿਹੜਾ ਹੈ ਕੁੜੀਆਂ ਦੇ ਹੋਸਟਲ ਦਾ ਮਸਲਾ, ਜਿਹੜਾ ਕਿ ਦੋ ਹਜ਼ਾਰ ਸੋਲਾਂ ਤੋਂ ਸ਼ੁਰੂ ਹੋਇਆ ਸੀ। ਕੁੜੀਆਂ ਅਸਲ ਦੇ ਵਿੱਚ ਆਪਣੀ ਖੁਦ ਮੁਖਤਿਆਰੀ ਨੂੰ ਜਾਂ ਕਹਿ ਲਈਏ ਕਿ ਹੋਸਟਲ ਚੌਵੀ ਘੰਟੇ ਬਹਾਲ ਕਰਨ ਨੂੰ ਲੈ ਕੇ ਇਹ ਪ੍ਰੋਟੈਸਟ ਕਰ ਰਹੀਆਂ ਨੇ। ਅੱਜ ਆਪਾਂ ਉਹਨਾਂ ਸਟੂਡੈਂਟਸ ਨਾਲ ਮਿਲ ਕੇ ਗੱਲਬਾਤ ਕਰਾਂਗੇ ਤੇ ਉਹਨਾਂ ਤੋਂ ਜਾਣਾਂਗੇ ਕਿ ਹੋਸਟਲ ਦੀ ਚੌਵੀ ਘੰਟੇ ਬਹਾਲ ਤੋਂ ਇਲਾਵਾ ਉਹਨਾਂ ਦੀਆਂ ਹੋਰ ਕਿਹੜੀਆਂ-ਕਿਹੜੀਆਂ ਮੰਗਾਂ ਨੇ ਅਤੇ ਯੂਨੀਵਰਸਿਟੀ ਪ੍ਰਸ਼ਾਸਨ ਨੇ ਉਹਨਾਂ ਨੂੰ ਕੀ ਕਿਹਾ ਅਤੇ ਉਹਨਾਂ ਦਾ ਆਪਣੀਆਂ ਮੰਗਾਂ ਨੂੰ ਲੈ ਕੇ ਕੀ ਸਟੈਂਡ ਹੈ। ਜਿਹੜਾ ਤੁਸੀਂ ਇਹ ਪ੍ਰੋਟੈਸਟ ਸ਼ੁਰੂ ਕੀਤਾ ਹੋਇਆ ਹੈ ਲੜਕਿਆਂ ਦਾ ਹੋਸਟਲ ਚੌਵੀ ਘੰਟੇ ਖੁੱਲ੍ਹਾ ਰਹਿਣ ਤੋਂ, ਇਸ ਤੋਂ ਇਲਾਵਾ ਤੁਹਾਡੀਆਂ ਹੋਰ ਕੀ ਕੀ ਮੰਗਾਂ ਨੇ ਇਸ ਪ੍ਰੋਟੈਸਟ ਲਈ?
ਅ, ਇਸ ਤੋਂ ਇਲਾਵਾ ਐਡਮਿਨ ਬਲਾਕ ਦਾ ਕੋਡ ਆਫ ਕੰਡਕਟ, ਜਿਹਦੇ ਵਿੱਚ ਫੀਸ ਸਟਰਕਚਰ ਤੇ ਅ, ਜਿਹੜੇ ਰਿਜ਼ਲਟ ਦੀ ਟਾਈਮ ਬਾਉਂਡ ਆ, ਉਹ ਮੇਨ ਡਿਮਾਂਡ ਆ ਸਾਡੀ। ਦੂਸਰੀ ਨਾਨ ਟੀਚਿੰਗ ਵਾਲੀ ਅ, ਜਿਹੜੀ ਹੈਗੀ ਆ ਡਿਮਾਂਡ ਵੀ ਮਤਲਬ ਇੱਕ ਜਿੰਨੀਆਂ ਵੀ ਨਾਨ ਟੀਚਿੰਗ ਦੀਆਂ ਪੋਸਟਾਂ ਨੇ, ਉਹਨਾਂ ਤੇ ਸਾਰੇ ਨਾਨ ਟੀਚਿੰਗ ਜਿਹੜੇ ਅਧਿਕਾਰੀ ਉਹੀ ਨਿਯੁਕਤ ਕੀਤੇ ਜਾਣ। ਤੇ ਦੂਸਰਾ ਜਿਹੜਾ ਹੈਗਾ ਕਿ ਅ, ਇੱਕ ਪੋਸਟ ਤੇ ਸਿਰਫ ਇੱਕ ਬੰਦਾ ਅ, ਮਤਲਬ ਨਿਯੁਕਤ ਕੀਤਾ ਜਾਵੇ, ਕਿਉਂਕਿ ਇੱਥੇ ਇੱਕ ਪੋਸਟ ਤੇ ਅ, ਮਤਲਬ ਇੱਕ ਬੰਦਾ ਚਾਰ ਚਾਰ ਪੰਜ ਪੰਜ ਪੋਸਟਾਂ ਸਾਂਭੀ ਬੈਠਾ, ਤੇ ਜਦੋਂ ਵੀ ਸਟੂਡੈਂਟ ਨੂੰ ਕੰਮ ਹੁੰਦਾ ਤੇ ਉਦੋਂ ਕੋਈ ਵੀ ਜਿਹੜਾ ਹੈਗਾ ਆਫਿਸ ਵਿੱਚ ਨਹੀਂ ਮਿਲਦਾ ਆਪਦੇ 'ਚ, ਤੇ ਉਹਦੇ ਨਾਲ ਜਿਹੜੀ ਸਟੂਡੈਂਟਸ ਦੀ ਖੱਜਲ ਖੁਆਰੀ ਵੱਧ ਹੁੰਦੀ ਆ। ਦੂਸਰਾ ਜਿਹੜਾ ਅ, ਤੀਸਰੀ ਡਿਮਾਂਡ ਸਾਡੀ ਹੋਸਟਲ ਦੇ ਟਾਈਮਿੰਗ ਨੂੰ ਲੈ ਕੇ ਆ ਕਿ ਯੂਨੀਵਰਸਿਟੀ ਕੈਂਪਸ ਦੇ ਅੰਦਰ ਜਿਹੜੀਆਂ ਕੁੜੀਆਂ ਨੇ ਉਹ ਚੌਵੀ ਘੰਟੇ ਉਹਨਾਂ ਦੇ ਹੋਸਟਲ ਆ ਜਿਹੜੇ ਓਪਨ ਰੱਖੇ ਜਾਣ। ਤੇ ਚੌਥਾ ਕੁਝ ਹੋਸਟਲਸ ਦੀਆਂ ਮਤਲਬ ਪ੍ਰੋਬਲਮਸ ਦੇ ਰਿਗਾਰਡਿੰਗ ਆ, ਜਿਵੇਂ ਖਾਣੇ ਦੀ ਗੁਣਵੱਤਾ ਵਿੱਚ ਸੁਧਾਰ ਹੋਵੇ ਤੇ ਜਿਹੜੀਆਂ ਹੋਸਟਲ ਦੀਆਂ ਜਿੰਨੀਆਂ ਵੀ ਰੇਟ ਲਿਸਟਾਂ ਨੇ ਉਹਨਾਂ ਸਾਰਿਆਂ ਵਿੱਚ ਇੱਕ ਰੂਪਤਾ ਹੋਵੇ। ਤੇ ਇਨਫਰਾਸਟ੍ਰਕਚਰ ਦਾ ਬਹੁਤ ਬੁਰਾ ਹਾਲ ਹੈ ਇੱਥੇ ਹੋਸਟਲਾਂ ਦਾ, ਰੈਨੋਵੇਸ਼ਨ ਦਾ ਕੰਮ ਨਹੀਂ ਹੋਇਆ, ਛੱਤਾਂ ਡਿੱਗ ਅ, ਡਿੱਗ ਰਹੀਆਂ ਨੇ, ਵਾਸ਼ਰੂਮਸ ਦਾ ਬੁਰਾ ਹਾਲ ਆ, ਸਫਾਈ ਦਾ ਬੁਰਾ ਹਾਲ ਆ। ਤੇ ਜਾਂ ਜਿਵੇਂ ਅ, ਯੂਕੋ ਵਾਲੀ ਸਾਈਡ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਹੋਸਟਲ ਆ, ਉਹ ਸੱਤ ਸਟੋਰੀ ਜਿਹੜਾ ਹੋਸਟਲ ਹੈ ਤੇ ਉਹਦੇ ਮਤਲਬ ਲਿਫਟ ਨਹੀਂ ਕੰਮ ਕਰ ਰਹੀ, ਤੇ ਉਹ ਫਿਰ ਇੱਕ ਸਟੂਡੈਂਟ ਨੂੰ ਜਿਹੜਾ ਸੱਤਵੇਂ ਫਲੋਰ ਤੇ ਰਹਿ ਰਿਹਾ ਹੋਊਗਾ, ਉਹਦੇ ਲਈ ਆਉਣਾ ਜਾਣਾ ਜਿਹੜਾ ਹੈਗਾ ਬਹੁਤ ਔਖਾ ਹੋ ਜਾਂਦਾ ਵੀ ਸੀਰੀਜ਼ ਦੁਆਰਾ। ਤੇ ਉਸ ਤੋਂ ਬਾਅਦ ਜਿਹੜਾ ਫੇਜ਼ ਟੂ ਦਾ ਜਿਹੜਾ ਅ, ਹੈਗਾ ਗੇਟ, ਉਹ ਜਿਹੜੀ ਮੇਨ ਗੇਟ ਨਾਲ ਸਾਡੀ ਜਿਹੜੀ ਟਾਈਮਿੰਗ ਆ, ਉਹ ਅ, ਸਾਡੀ ਮੰਗ ਹੈ ਕਿ ਉਹਦੀ ਮੇਨ ਗੇਟਿੰਗ ਗੇਟ ਨਾਲ ਟਾਈਮਿੰਗ ਮਿਲਾਈ ਜਾਵੇ, ਕਿਉਂਕਿ ਫੇਜ਼ ਟੂ ਮਤਲਬ ਸਾਨੂੰ ਉਧਰ ਹੋਸਟਲਾਂ ਵੱਲੋਂ ਨੇੜੇ ਪੈਂਦਾ ਗਾ, ਤੇ ਜੇ ਅਸੀਂ ਜਾਣਾ ਹੋਵੇ ਤਾਂ ਉਧਰ ਜੇ ਗੇਟ ਵਿੱਚ ਦੀ ਜਾਂਦੇ ਹਾਂ ਤਾਂ ਸਾਨੂੰ ਥੋੜ੍ਹਾ ਸੌਖਾ ਰਹਿੰਦਾ ਗਾ, ਤੇ ਜੇ ਅਸੀਂ ਅ, ਮਤਲਬ ਅ, ਉਹ ਗੇਟ ਬੰਦ ਹੁੰਦਾ ਸੰਡੇ ਨੂੰ ਤਾਂ ਸਾਨੂੰ ਉਧਰੋਂ ਸਾਰਾ ਵਲ ਕੇ ਆਉਣਾ ਪੈਂਦਾ, ਤੇ ਜਿਹਦੇ ਨਾਲ ਸਾਡੀ ਮਤਲਬ ਬਹੁਤ ਹਰਾਸਮੈਂਟ ਹੁੰਦੀ ਆ।
ਅੱਛਾ, ਤੇ ਪ੍ਰਸ਼ਾਸਨ ਇਸ ਬਾਰੇ ਕੀ ਕਹਿ ਰਿਹਾ, ਯੂਨੀਵਰਸਿਟੀ ਪ੍ਰਸ਼ਾਸਨ?
ਅ, ਪ੍ਰਸ਼ਾਸਨ ਵੱਲੋਂ ਇਹ ਮਤਲਬ ਅ, ਅਫਵਾਹਾਂ ਫੈਲਾਈਆਂ ਜਾ ਰਹੀਆਂ ਕਿ ਇਹਨਾਂ ਦੀਆਂ ਸਾਰੀਆਂ ਮੰਗਾਂ ਮੰਨ ਲਈਆਂ ਗਈਆਂ ਨੇ, ਫਿਰ ਵੀ ਅ, ਜਿਹੜੇ ਵਿਦਿਆਰਥੀ ਨੇ ਉਹ ਯੂਨੀਵਰਸਿਟੀ ਦਾ ਮਾਹੌਲ ਖਰਾਬ ਕਰ ਰਹੇ ਨੇ, ਇਹ ਸ਼ੌਂਕ ਵਜੋਂ ਧਰਨੇ ਤੇ ਬੈਠੇ ਹੋਏ ਨੇ। ਤੇ ਪਰ ਉਹਦੇ ਵਿੱਚੋਂ ਜਿੰਨੀ ਵੀ ਸਾਡੀ ਗੱਲਬਾਤ ਰਹੀ ਹੈ, ਉਹਦੇ ਵਿੱਚੋਂ ਹਜੇ ਇਕੱਲਾ ਫੀਸਾਂ ਦਾ ਜਿਹੜਾ ਫੀਸ ਸਟਰਕਚਰ ਆ, ਸਿਰਫ ਉਹੀ ਐਡਮਿਨ ਬਲਾਕ ਅੱਗੇ ਲਗਾਇਆ ਗਿਆ, ਤੇ ਲਾਈਟਾਂ ਦਾ ਜਿਹੜਾ ਪ੍ਰੋਪਰ ਇੰਤਜ਼ਾਮ ਮਤਲਬ ਯੂਨੀਵਰਸਿਟੀ ਕਰ ਰਹੀ ਆ, ਹਜੇ ਲਾਈਟਿੰਗ ਲਾਈਟਾਂ ਲਾ ਰਹੀ ਹੈ। ਤੇ ਉਹਦੇ ਵਿੱਚੋਂ ਸਿਰਫ ਇਹ ਦੋ ਮੰਗਾਂ ਨੇ ਜਿਹੜੀਆਂ ਮਤਲਬ ਫੁੱਲਫਿਲ ਹਜੇ ਤੱਕ ਹੋ ਰਹੀਆਂ ਨੇ, ਆਪਦੇ ਫੁੱਲਫਿਲ ਹੋਣ ਵੱਲ ਵੱਧ ਰਹੀਆਂ ਨੇ, ਤੇ ਬਾਕੀ ਜਿਹੜੀਆਂ ਅ, ਦੂਸਰੀਆਂ ਮੰਗਾਂ ਨੇ ਉਹਨਾਂ ਤੇ ਪ੍ਰਸ਼ਾਸਨ ਬਿਲਕੁਲ ਚੁੱਪ ਆ। ਜਿਵੇਂ ਹੋਸਟਲ ਦੀ ਕੰਪਲਸਰੀ ਡਾਈਟ ਬੰਦ ਕਰਵਾਉਣ ਦਾ ਮਤਲਬ ਹੈਗਾ ਕਿ ਕੁੜੀਆਂ ਦੇ ਹੋਸਟਲ ਦੇ ਜਿਹੜੇ ਉਹਨਾਂ ਵਿੱਚ ਪ੍ਰਾਈਵੇਟ ਮੈਸਾਂ ਨੇ, ਤੇ ਉਹਦੇ ਵਿੱਚੋਂ ਪ੍ਰਾਈਵੇਟ ਮੈਸ ਵਿੱਚ ਕੰਪਲਸਰੀ ਡਾਈਟ ਦਾ ਕੋਈ ਮਤਲਬ ਹੁੰਦਾ ਨਹੀਂ ਰੂਲ, ਤੇ ਇਹਨਾਂ ਨੇ ਮਤਲਬ ਜਿਹੜੇ ਹੈਗੇ ਆ ਉਹ ਵੀਹ ਡਾਈਟਸ ਆ ਜਿਹੜੀਆਂ ਉਹ ਕੰਪਲਸਰੀ ਕਰ ਰੱਖੀਆਂ ਨੇ। ਕੁੜੀਆਂ ਚਾਹੇ ਉਹ ਵੀਹ ਡਾਈਟਸ ਲੈਣ ਨਾ ਲੈਣ, ਪਰ ਉਹਨਾਂ ਨੂੰ ਪੇ ਕਰਨਾ ਪੈਂਦਾ ਉਹਦਾ।
ਜੀ ਜੀ।
ਹਾਂਜੀ।
ਅੱਛਾ, ਤੇ ਮੈਂ ਪੁੱਛਣਾ ਚਾਹੁੰਦਾ ਕਿ ਜਿਹੜਾ ਤੁਸੀਂ ਹੋਸਟਲ ਦਾ ਚੌਵੀ ਘੰਟੇ ਖੁੱਲ੍ਹਾ, ਉਹਦੇ ਬਾਰੇ ਖੁੱਲ੍ਹ ਕੇ ਦੱਸੋ ਤੇ ਉਹ ਕਿਉਂ ਕਿਉਂ ਤੁਸੀਂ ਮੰਗ ਕਰ ਰਹੇ ਹੋ, ਥੋੜ੍ਹਾ ਖੁੱਲ੍ਹ ਕੇ।
ਅ, ਜੋ ਚੌਵੀ ਆਵਰਸ ਵਾਲੀ ਸਾਡੀ ਡਿਮਾਂਡ ਹੈਗੀ ਆ, ਇਹਨੂੰ ਪਹਿਲਾਂ ਤਾਂ ਅ, ਕਾਫੀ ਮਿਸ ਇੰਟਰਪ੍ਰੀਟ ਕੀਤਾ ਜਾ ਰਿਹਾ ਆ।
ਜੀ
ਮੀਨਸ ਕਿ ਚੌਵੀ ਆਵਰਸ ਦਾ ਮਤਲਬ ਇਹ ਹੈ ਕਿ ਅਸੀਂ ਅ, ਇੱਕ ਇਹ ਡਿਮਾਂਡ ਨੂੰ ਯੂਨੀਵਰਸਿਟੀ ਦੇ ਵਿੱਚ ਲਾਗੂ ਕਰਕੇ ਅਸੀਂ ਸੁਸਾਇਟੀ ਦੇ ਲਈ ਇੱਕ ਮਾਡਲ ਕ੍ਰੀਏਟ ਕਰਨਾ ਚਾਹੁੰਦੇ ਹਾਂ ਕਿ ਅ, ਕਿਉਂਕਿ ਯੂਨੀਵਰਸਿਟੀ ਦਾ ਕੋਈ ਇੰਨਾ ਇੱਥੇ ਬਹੁਤ ਸਿਕਿਉਰ ਆ ਤੇ ਬਹੁਤ ਮਤਲਬ ਪੜ੍ਹੇ ਲਿਖੇ ਲੋਕ ਰਹਿੰਦੇ ਨੇ। ਇੱਦਾਂ ਦਾ ਕੋਈ ਬਿਹੇਵ ਹੋਣ ਦੀ ਇੱਥੇ ਕੋਈ ਜਿਵੇਂ ਸਿਕਿਉਰਿਟੀ ਦਾ ਇਸ਼ੂ ਬਣਾਇਆ ਜਾ ਰਿਹਾ, ਇੱਦਾਂ ਦਾ ਹੋਣ ਦੀ ਕੋਈ ਉਹ ਹੈ ਨਹੀਂ ਆ। ਜਿਸ ਦਿਨ ਦੇ ਅਸੀਂ ਇੱਥੇ ਧਰਨੇ ਤੇ ਬੈਠੇ ਹਾਂ, ਅਸੀਂ ਆਰਾਮ ਨਾਲ ਇੱਥੇ ਬੈਠੇ, ਸਾਡੇ ਨਾਲ ਕੁਛ ਨਹੀਂ ਹੋ ਰਿਹਾ, ਅਸੀਂ ਆਰਾਮ ਨਾਲ ਚਾਹ ਪੀਣ ਜਾ ਰਹੇ ਹਾਂ, ਸਾਨੂੰ ਬਹੁਤ ਮਤਲਬ ਕਿ ਨੋਰਮਲ ਲੱਗ ਰਿਹਾ ਹੈ, ਕੋਈ ਇੱਦਾਂ ਦੀ ਗੱਲ ਹੈ ਨਹੀਂ ਆ। ਚੌਵੀ ਆਵਰਸ ਵਾਲੀ ਜੋ ਡਿਮਾਂਡ ਹੈ, ਇਹ ਸਾਡਾ ਮਤਲਬ ਕਿ ਅ, ਸਾਡੀ ਚੋਇਸ ਹੈ ਕਿ ਅਸੀਂ ਕੀ ਕਰਨਾ ਹੈ, ਕਦੋਂ ਕਰਨਾ ਆ। ਮਤਲਬ ਅ, ਜਿਵੇਂ ਕਹਿ ਰਹੇ ਕਿ ਅੱਠ ਵਜੇ ਤੋਂ ਬਾਅਦ ਤੁਸੀਂ ਕਰਨਾ ਕੀ ਆ, ਅਸੀਂ ਕੁਝ ਵੀ ਕਰਨਾ ਹੋਵੇ, ਮੀਨਸ ਕਿ ਉਹ ਸਾਡੇ ਅ, ਸਾਡੇ ਤੇ ਹੈ ਕਿ ਅਸੀਂ ਕੀ ਕਰਨਾ। ਇਹ ਨਹੀਂ ਹੈ ਕਿ ਅਸੀਂ ਅੱਠ ਵਜੇ ਤੋਂ ਬਾਅਦ ਲਾਇਬ੍ਰੇਰੀ ਜਾਣ ਲਈ ਹੀ ਕਹਿ ਰਹੇ ਹਾਂ, ਅਸੀਂ ਇੱਥੇ ਟਹਿਲਣਾ ਵੀ ਹੋ ਸਕਦਾ ਆ। ਮੀਨਸ ਕਿ ਅਸੀਂ ਇਕੁਐਲਿਟੀ ਨੂੰ ਲਾਗੂ ਕਰਨਾ ਚਾਹੁੰਦੇ ਹਾਂ ਇਸ ਡਿਮਾਂਡ ਰਾਹੀਂ।
ਅੱਛਾ, ਤੇ ਜਿਹੜਾ ਨਾਨ ਟੀਚਿੰਗ ਵਾਲਾ ਉਹ ਉਹ ਪੂਰਾ ਮੁੱਦਾ ਕੀ ਹੈ, ਤੁਸੀਂ ਕਿਉਂ ਉਹ ਮੰਗ ਰੱਖੀ ਹੈ ਨਾਨ ਟੀਚਿੰਗ ਸਟਾਫ?
ਹਾਂਜੀ, ਨਾਨ ਟੀਚਿੰਗ ਵਾਲਾ ਇਹ ਹੈ ਕਿ ਜਿਵੇਂ ਇੱਕ ਇੱਕ ਅਧਿਕਾਰੀ ਆ ਜਿਹੜਾ ਪੰਜ ਪੰਜ ਛੇ ਛੇ ਮਤਲਬ ਆਫਿਸਿਸ ਪੋਸਟਸ ਦੇ ਉੱਪਰ ਹੈਗਾ ਆ ਉਹ, ਤੇ ਮੀਨਸ ਕਿ ਜਿਵੇਂ ਹੁਣ ਅਸੀਂ ਅ, ਕਿਸੇ ਸਟੂਡੈਂਟ ਨੇ ਉਹ ਸਪੈਸ਼ਲੀ ਮਤਲਬ ਕਿ ਜਦੋਂ ਹੋਸਟਲਸ ਲੈਣ ਦਾ ਟਾਈਮ ਹੁੰਦਾ ਆ, ਉਹਨਾਂ ਨੇ ਡੀਨ ਨੂੰ ਮਿਲਣਾ ਹੋਵੇ, ਕਿਸੇ ਨੂੰ ਮਿਲਣਾ ਹੋਵੇ, ਉਹਨਾਂ ਨੂੰ ਸ਼ਾਮ ਤੱਕ ਵੇਟ ਕਰਨੀ ਪੈਂਦੀ ਆ।
ਓਕੇ
ਸ਼ਾਮ ਤੱਕ ਵੇਟ ਕਰਨ ਤੋਂ ਬਾਅਦ ਵੀ ਕਈ ਵਾਰ ਉਹ ਉਹਨਾਂ ਨੂੰ ਮਿਲਦੇ ਨਹੀਂ ਆ, ਕਿਉਂਕਿ ਉਹ ਆਪਣੇ ਹੋਰ ਕੰਮਾਂ ਦੇ ਵਿੱਚ ਬਿਜੀ ਹੁੰਦੇ ਆ। ਜੇ ਉਹ ਇੱਕ ਪੋਸਟ ਤੇ ਹੋਣਗੇ ਤਾਂ ਆਪਣੀ ਡਿਊਟੀ ਨੂੰ ਚੰਗੀ ਤਰ੍ਹਾਂ ਫੁੱਲਫਿਲ ਕਰ ਪਾਉਣਗੇ ਤੇ ਇਹਦੇ ਨਾਲ ਜਿਹੜੇ ਸਟੂਡੈਂਟਸ ਆ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਏਗੀ।
ਵੀਰੇ, ਜਿਹੜਾ ਇਹਨਾਂ ਪ੍ਰੋਟੈਸਟ ਚੱਲ ਰਿਹਾ ਮੰਗਾਂ ਨੂੰ ਲੈ ਕੇ, ਇਹਦਾ ਵਿਰੋਧ ਵੀ ਹੋ ਰਿਹਾ, ਚਾਹੇ ਉਹ ਸਟੂਡੈਂਟ ਜਥੇਬੰਦੀਆਂ ਹੋਣ ਚਾਹੇ ਸਟੂਡੈਂਟਸ ਹੋਣ, ਉਹ ਕਿਉਂ ਹੋ ਰਿਹਾ? ਜੇ ਸਟੂਡੈਂਟਸ ਵੱਲੋਂ ਹੋ ਰਿਹਾ ਤਾਂ ਕਿਉਂ, ਜੇ ਜਥੇਬੰਦੀ ਵੱਲੋਂ ਹੋ ਰਿਹਾ ਤਾਂ ਕਿਉਂ?
ਜਿਵੇਂ ਜਿਹੜੀਆਂ ਉਹ ਹੈਗੀਆਂ ਨੇਗੀਆਂ, ਜਿਵੇਂ ਬਾਕੀ ਨੇਗੇ ਸੋਈ ਦਾ ਜਾਂ ਸੈਫੀ ਆ ਜਾਂ ਅਲੱਗ-ਅਲੱਗ ਗਰੁੱਪ ਨੇਗੇ, ਉਹ ਇੱਦਾਂ ਦਾ ਹੈਗਾ ਪੋਲੀਟੀਕਲ ਉਹਨਾਂ ਦੇ ਵਿੰਗ ਹੈਗੇ ਨੇ, ਪੋਲੀਟੀਕਲ ਜਿਹੜੀਆਂ ਪਾਰਟੀਆਂ ਨੇ ਉਹਨਾਂ ਦੇ ਹੀ ਸਟੂਡੈਂਟ ਵਿੰਗ ਨੇਗੇ। ਜਿਵੇਂ ਉਹਨਾਂ ਦਾ ਇਹ ਵੀ ਹੈਗਾ, ਜਿਵੇਂ ਇੱਥੇ ਉਹ ਰਾਈਜ਼ ਕਰਨਾ ਚਾਹੁੰਦੀਆਂ ਨੇਗੀਆਂ, ਇੱਥੇ ਚਾਹੁੰਦੇ ਨੇ ਵੱਡਾ ਜਿਹੜਾ ਵੱਡੇ ਵਿਦਿਆਰਥੀ ਸਾਡੇ ਹੱਕ 'ਚ ਹੋਣ, ਇਹ ਤਾਂ ਹੈਗੀ ਆ ਮਤਲਬ ਸਾਰੇ ਦਾ ਸਾਰਾ ਇਸ ਕਰਕੇ ਇਹ ਚੀਜ਼ਾਂ ਨੇ ਇਸ ਦਿਸ਼ਾ ਵੱਲ ਨੂੰ ਭਟਕਾਇਆ ਜਾ ਰਿਹਾ। ਜਿਵੇਂ ਉਹ ਉਹਨਾਂ ਵਿੱਚ ਕੁਝ ਨੇ, ਸਾਰੇ ਦੇ ਸਾਰੇ ਜਿਹੜੇ ਵਿਦਿਆਰਥੀ ਨੇ ਉਹ ਇੱਦਾਂ ਦੇ ਨਹੀਂ ਹੈਗੇ, ਉਹਨਾਂ ਦੇ ਵਿੱਚ ਕੀ ਨੇ ਕੁਝ ਕੁ ਬੰਦੇ ਨੇ ਜਿਹੜੇ ਇੱਦਾਂ ਪਲਾਨ ਇੱਦਾਂ ਹੋ ਕੇ ਇੱਥੇ ਤੱਕ ਆਏ ਨੇਗੇ। ਅਸਲ ਦੇ ਵਿੱਚ ਗੱਲ ਕੀ ਹੈਗੀ, ਉਹਦੇ ਵਿੱਚ ਜਿਹੜੇ ਕੁਝ ਕੁ ਵਿਦਿਆਰਥੀ ਹੁੰਦੇ ਉਹ ਤਾਂ ਇਸ ਕਰਕੇ ਚਲੇ ਜਾਂਦੇ ਨੇ ਉਹਨਾਂ ਨੂੰ ਕਿਉਂਕਿ ਇੱਦਾਂ ਦਾ ਮਾਹੌਲ ਆਲੇ ਦੁਆਲੇ ਦਾ ਉਹਨਾਂ ਨੂੰ ਲੱਗਦਾ ਗਾ ਵੀ ਸਾਡੇ ਕੁਝ ਮਸਲੇ ਹੱਲ ਹੋ ਜਾਣਗੇ, ਸਾਡੇ ਆਹ ਚੀਜ਼ਾਂ ਹੱਲ ਹੋ ਜਾਂਦੀਆਂ ਨੇ।
ਹੂੰ ਹੂੰ ਹੂੰ
ਆਮ ਵਿਦਿਆਰਥੀ ਤਾਂ ਉਹਨਾਂ ਨਾਲ ਚਲੇ ਜਾਂਦੇ ਨੇ। ਇਹ ਨਹੀਂ ਹੈਗਾ ਵੀ ਜਿਹੜੇ ਸਾਰੇ ਦੇ ਸਾਰੇ ਗਰੁੱਪ ਦੇ ਵਿੱਚ ਜਿੰਨੇ ਸਾਰੇ ਦੇ ਸਾਰੇ ਮੈਂਬਰ ਨੇ ਉਹ ਸਾਰੇ ਦੇ ਸਾਰੇ ਕੋਈ ਪੋਲੀਟੀਕਲੀ ਉੱਦਾਂ ਉੱਦਾਂ ਜੁੜੇ ਹੋਏ ਨੇਗੇ। ਉਹ ਤਾਂ ਇੱਕ ਜਿਵੇਂ ਆਮ ਵਿਦਿਆਰਥੀਆਂ ਵਾਂਗੂ ਉਹਨਾਂ ਨੂੰ ਲੱਗਦਾ, ਕਿਉਂਕਿ ਕੁਝ ਕੁ ਦਾ ਇੱਕ ਸਟਾਈਲ ਹੁੰਦਾ ਜ਼ਿੰਦਗੀ ਦਾ, ਆਲੇ ਆਲੇ ਦੁਆਲੇ ਦਾ ਜਿੱਦਾਂ ਦਾ ਮਾਹੌਲ ਆ, ਖਾਓ ਪੀਓ ਐਸ਼ ਕਰੋ ਗਾਣਿਆਂ ਦੇ ਰਾਹੀਂ ਇੱਦਾਂ ਦਾ ਇੱਕ ਬ- ਬ- ਬਣਾਇਆ ਜਾ ਰਿਹਾ ਹੈਗਾ ਨਾ, ਉਹਦੇ 'ਚ ਆਉਂਦੇ ਨੇ, ਉਹ ਉੱਧਰ ਚਲੇ ਜਾਂਦੇ ਨੇ, ਉਹਨਾਂ ਦੇ ਵਿਚਾਰ ਦੇ ਨਾਲ ਚਲੇ ਜਾਂਦੇ ਨੇ, ਇੱਦਾਂ ਗਾ।
ਅੱਛਾ, ਤੁਸੀਂ ਕਹੋਗੇ ਬਾਈ ਇਹਦੇ ਬਾਰੇ ਵੀ ਉਹ ਵਿਰੋਧ ਜਿਹੜਾ ਉਹ ਕਿਉਂ ਹੋ ਰਿਹਾ ਤੇ ਉਹਦਾ ਕੀ ਕਾਰਨ ਹੈ?
ਅਸਲ 'ਚ ਇਹ ਜਦੋਂ ਮੰਗ ਪਹਿਲਾਂ ਉੱਠੀ ਸੀ ਕੁੜੀਆਂ ਦੇ ਹੋਸਟਲ ਦੀ ਚੌ ਟਾਈਮਿੰਗ ਜਿਹੜੀ ਚੌਵੀ ਘੰਟੇ ਵਾਲੀ, ਤਾਂ ਉਦੋਂ ਜਦੋਂ ਅਸੀਂ ਪਹਿਲੀ ਵਾਰ ਇਹ ਮੰਗ ਉਠਾਈ ਤਾਂ ਬਹੁਤ ਸਾਰੇ ਕੁੜੀਆਂ ਵੱਲੋਂ ਵਿਰੋਧ ਆਇਆ ਸੀਗਾ।
ਤੇ ਉਹਦਾ ਜਦੋਂ ਕਾਰਨ ਜਦੋਂ ਅਸੀਂ ਸਟੱਡੀ ਕੀਤੀ ਤਾਂ ਇਹ ਆਇਆ ਵੀ ਕੁੜੀਆਂ ਕਹਿੰਦੇ ਵੀ ਅਸੀਂ ਤਾਂ ਸ਼ਾਮ ਨੂੰ ਪੰਜ ਵਜੇ ਵੀ ਇੱਥੇ ਸੇਫ ਨਹੀਂ ਹੁੰਦੀਆਂ, ਛੇ ਵਜੇ ਵੀ ਸੇਫ ਨਹੀਂ ਹੁੰਦੀਆਂ, ਕਿਉਂਕਿ ਬਹੁਤ ਸਾਰੇ ਮੁੰਡੇ ਇੱਥੇ ਆਊਟਸਾਈਡਰ ਕਾਰਾਂ ਲੈ ਕੇ ਆਉਂਦੇ ਸੀ ਕਾਕਾ ਸ਼ਾਹੀ, ਉਹਦੇ 'ਚੋਂ ਕੁਝ ਸਟੂਡੈਂਟ ਵੀ ਹੁੰਦੇ ਸੀਗੇ। ਤੇ ਕੁੜੀ ਜਦੋਂ ਇੱਥੇ ਸਾਹਮਣੇ ਰੋਡ ਤੇ ਲੰਘਦੀਆਂ ਸੀ ਤਾਂ ਬਹੁਤ ਜ਼ਿਆਦਾ ਹਰਾਸਮੈਂਟ ਹੁੰਦੀ ਸੀ। ਮਤਲਬ ਜਦੋਂ ਕੁੜੀ ਜਾ ਰਹੀ ਹੁੰਦੀ ਸੀ, ਨਾਲ ਹੌਲੀ ਹੌਲੀ ਕਾਰ ਲਾ ਕੇ ਕੁੜੀ ਨੂੰ ਪਰੇਸ਼ਾਨ ਕਰਦੇ ਸੀ। ਤਾਂ ਉਦੋਂ ਫਿਰ ਅਸੀਂ ਇਹ ਸੋਚਿਆ ਵੀ ਸਭ ਤੋਂ ਪਹਿਲਾਂ ਕਾਰਾਂ ਬੰਦ ਕਰਵਾਈਆਂ ਜਾਣ ਤਾਂ ਕਿ ਮਾਹੌਲ ਜਿਹੜਾ ਸਿਕਿਉਰ ਕੀਤਾ ਜਾਵੇ। ਜਦੋਂ ਫਿਰ ਇਹ ਕਾਰਾਂ ਬੰਦ ਕਰਾਉਣ ਦੀ ਐਜੀਟੇਸ਼ਨ ਚੱਲੀ ਸੀਗੀ, ਉਸ ਟਾਈਮ ਇਹ ਜਥੇਬੰਦੀਆਂ ਬਹੁਤ ਵੱਡੇ ਪੱਧਰ 'ਤੇ ਵਿਰੋਧ 'ਚ ਆਈ ਸੀ, ਕਿਉਂਕਿ ਇਹਨਾਂ ਸਾਰਿਆਂ ਕੋਲੇ ਕਾਰਾਂ ਸੀਗੀਆਂ। ਇਹ ਜਿਹੜੀਆਂ ਵੀ ਕਾਕਾ ਸ਼ਾਹੀ ਹੈਗੀ, ਅਸੀਂ ਇਹਨੂੰ ਜਥੇਬੰਦੀਆਂ ਨਹੀਂ ਕਹਾਂਗੇ, ਗਰੁੱਪ ਨੇ।
ਜੀ ਜੀ
ਹਾਂਜੀ। ਅਤੇ ਉਸ ਤੋਂ ਬਾਅਦ ਜਦੋਂ ਥੋੜ੍ਹਾ ਮਾਹੌਲ ਸਿਕਿਉਰ ਹੋਇਆ, ਫਿਰ ਅਸੀਂ ਡੀ ਐਸ ਓ ਵੱਲੋਂ ਨਵੰਬਰ ਦੋ ਹਜ਼ਾਰ ਸੋਲਾਂ 'ਚ ਫਿਰ ਇਸ਼ੂ ਚੱਕਿਆ ਅਤੇ ਉਦੋਂ ਬਹੁਤ ਵੱਡੇ ਪੱਧਰ 'ਤੇ ਕੁੜੀਆਂ ਦੀ ਸਪੋਰਟ ਆਈ ਇਸ ਮੰਗ ਨੂੰ ਲੈ ਕੇ। ਪਰ ਉਦੋਂ ਫਿਰ ਖੈਰ ਉਹਨਾਂ ਇੰਨਾ ਜ਼ਿਆਦਾ ਵਿਰੋਧ ਨਹੀਂ ਹੋਇਆ। ਉਦੋਂ ਇੱਕ ਸਟੂਡੈਂਟ ਦਾ ਗਰੁੱਪ ਸੀਗਾ ਜਿਹੜਾ ਛੋਟਾ ਜਿਹਾ, ਉਹ ਆਇਆ ਸੀ ਵਿਰੋਧ 'ਚ, ਪਰ ਇੱਕ ਲੈਵਲ ਜਾ ਕੇ ਉਹ ਵੀ ਚੁੱਪ ਕਰ ਗਏ ਸੀਗੇ। ਪਰੰਤੂ ਹੁਣ ਜਦੋਂ ਤੋਂ ਇਹ ਇਸ ਸਾਲ ਪੰਜਾਬ ਸਰਕਾਰ ਨੇ ਇੱਥੇ ਇਲੈਕਸ਼ਨ ਕਰਾਉਣ ਦਾ ਨੋਟਿਸ ਕੱਢਿਆ ਸੀ, ਇਲੈਕਸ਼ਨ ਕਰਵਾਵਾਂਗੇ, ਇਹ ਜਿਹੜੇ ਜਥੇਬੰਦੀਆਂ ਨੇ, ਚਾਹੇ ਸੋਈ ਹੈ, ਚਾਹੇ ਐਨ ਐਸ ਯੂ ਆਈ ਹੈ, ਚਾਹੇ ਏ ਬੀ ਵੀ ਪੀ ਵਾਲੇ ਹੈਗੇ, ਏ ਬੀ ਪੀ ਤਾਂ ਖੈਰ ਨਵੀਂ ਬਣੀ, ਇੱਕ ਦੋ ਜਣੇ ਨੇ, ਇੱਥੇ ਕੁਛ ਹੈ ਨਹੀਂ, ਚਾਹੇ ਸੈਪ ਹੈ, ਚਾਹੇ ਸੈਫੀ ਹੈ, ਇਹ ਇਲੈਕਸ਼ਨ ਨੂੰ ਦੇਖਦੇ ਹੋਏ ਜ਼ਿਆਦਾ ਐਕਟਿਵ ਹੋਏ ਨੇ। ਅਤੇ ਇਹਨਾਂ ਨੂੰ ਪਿੱਛੋਂ ਪੋਲੀਟੀਕਲ ਸਪੋਰਟ ਤਾਂ ਹੈਗੀ ਹੈਗੀ ਆ, ਨਾਲ ਨਾਲ ਇੱਥੋਂ ਪੰਜਾਬੀ ਯੂਨੀਵਰਸਿਟੀ ਦੇ ਵੀ ਕੁਛ ਪ੍ਰੋਫੈਸਰ ਜਿਹੜੇ ਅਥਾਰਟੀ 'ਚ ਬੈਠੇ ਨੇ ਜਾਂ ਕੁਛ ਵਾਰਡਨ, ਉਹਨਾਂ ਵੱਲੋਂ ਇਹਨਾਂ ਨੂੰ ਸਿੱਧੀ ਸ਼ਹਿ ਆ। ਉਹਦੇ ਸਾਡੇ ਕੋਲੇ ਪ੍ਰੋਪਰ ਫੈਕਟ ਹੈਗੇ ਨੇ। ਕਈ ਵਾਰ ਉਹਨਾਂ ਇੱਥੇ ਗੁੰਡਾਗਰਦੀ ਕਰਦੇ ਮੁੰਡੇ ਫੜੇ ਗਏ ਨੇ, ਕੁਝ ਗਲਤੀਆਂ ਕਰਦੇ ਫੜੇ ਗਏ ਨੇ, ਅਤੇ ਉਹਦੇ 'ਚੋਂ ਬਹੁਤ ਸਿੱਧੇ ਪੱਧਰ 'ਤੇ ਪਬਲਿਕਲੀ ਖੁੱਲ੍ਹ ਕੇ ਸਾਹਮਣੇ ਆ ਚੁੱਕਿਆ ਵੀ ਕਿਹੜੇ ਕਿਹੜੇ ਪ੍ਰੋਫੈਸਰ ਜਾਂ ਅਥਾਰਟੀ ਬੈਠੇ ਕਿਹੜੇ ਕਿਹੜੇ ਬੰਦੇ ਇਹਨਾਂ ਨੂੰ ਸ਼ਹਿ ਦੇ ਰਹੇ ਨੇ। ਸੋ ਸਾਨੂੰ ਇਹ ਲੱਗਦਾ ਵੀ ਇਹ ਇਹਨਾਂ ਨੂੰ ਜਿਹੜਾ ਇਸ ਵਾਰ ਵੱਡੇ ਪੱਧਰ 'ਤੇ ਵਿਰੋਧ ਆਇਆ, ਐਕਟਿਵ ਹੋਏ ਨੇ, ਇਲੈਕਸ਼ਨ ਦੇ ਵਿੱਚ ਮੇਨ ਹੈਗਾ ਹੀ ਹੈਗਾ। ਦੂਜਾ ਅਦਰਵਾਈਜ਼ ਵੀ ਅੱਜ ਇੰਡੀਆ ਦੇ ਵਿੱਚ ਜਿੱਥੇ ਵੀ ਕੋਈ ਆਪਦੇ ਹੱਕ ਮੰਗ ਰਿਹਾ ਹੈ, ਚਾਹੇ ਕੋਈ ਮਜ਼ਦੂਰ ਹੈ, ਚਾਹੇ ਕੋਈ ਦਲਿਤ ਹੈ, ਚਾਹੇ ਕਿਸਾਨ ਹੈ, ਚਾਹੇ ਬੇਰੁਜ਼ਗਾਰ ਯੂਥ ਹੈ, ਚਾਹੇ ਔਰਤਾਂ ਨੇ, ਚਾਹੇ ਆਦੀਵਾਸੀ ਨੇ, ਹਰ ਕਿਸੇ ਨੂੰ ਦਬਾਉਣ ਦਾ ਜਿਹੜਾ ਇਹ ਫਨੋਮਨਾ ਚੱਲਿਆ ਹੋਇਆ ਇੰਡੀਆ ਦੇ ਵਿੱਚ, ਮਤਲਬ ਕਿਸੇ ਨੂੰ ਕੁੱਟ ਮਾਰ ਕੇ, ਕਿਸੇ ਨੂੰ ਜਾਨੋਂ ਮਾਰ ਕੇ, ਕਿਸੇ ਨੂੰ ਅਰਬਨ ਨਕਸਲਾਈਟ ਦੇ ਨਾਂ 'ਤੇ, ਕਿਸੇ ਨੂੰ ਦੇਸ਼ ਧਰੋਹੀ ਦੇ ਨਾਂ 'ਤੇ, ਅਤੇ ਇੱਦਾਂ ਹੀ ਸਾਨੂੰ ਇੱਥੇ ਜਿਹੜੀਆਂ ਲੈਫਟ ਦੀਆਂ ਜਥੇਬੰਦੀਆਂ ਨੇ, ਇਹਨਾਂ ਦਾ ਉਭਾਰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਇਹ ਕਹਿ ਕੇ ਵੀ ਇਹ ਤਾਂ ਆਪਣੇ ਹਿਸਾਬ ਨਾਲ ਯੂਨੀਵਰਸਿਟੀ ਚਲਾਉਣਾ ਚਾਹੁੰਦੀਆਂ ਨੇ। ਹਾਲਾਂਕਿ ਅਸੀਂ ਆਪਣੇ ਹਿਸਾਬ ਨਾਲ ਉੱਦਾਂ ਨਹੀਂ ਅਸੀਂ ਕਿਹੜਾ ਕੋਈ ਡਿਕਟੇਟ ਕਰਨੀ, ਅਸੀਂ ਚਾਹੁੰਦੇ ਹਾਂ ਵੀ ਜੋ ਸਾਡੇ ਹੱਕ ਨੇ। ਹੁਣ ਇਸ ਇਸ਼ੂ ਲੈ ਲਓ, ਕੁੜੀਆਂ ਦੇ ਹੱਕ ਨੇ ਇਹ, ਮਤਲਬ ਮੁੰਡੇ ਉਹ ਵੀ ਰਾਈਟ ਵਿੰਗ ਵਾਲੇ ਜਾਂ ਕੋਈ ਵੀ, ਇਹ ਡਿਸਾਈਡ ਕਰਨ ਦਾ ਹੱਕ ਮੁੰਡੇ ਕੋਲੇ ਨਹੀਂ ਹੈਗਾ, ਇਹ ਕੁੜੀਆਂ ਕੋਲੇ ਹੱਕ ਹੈ, ਅਸੀਂ ਬਾਹਰ ਆਉਣਾ ਹੈ ਨਹੀਂ ਆਉਣਾ, ਤੇ ਕੁੜੀਆਂ 'ਤੇ ਹੀ ਗੱਲ ਛੱਡ ਛੱਡਣੀ ਚਾਹੀਦੀ ਆ। ਪਰ ਹੁਣ ਦੇਖੋ ਜੀ, ਹੁਣ ਪਿੱਛੋਂ ਅਥਾਰਟੀ ਨੇ ਗਿਣੀ ਮਿੱਥੀ ਸਾਜ਼ਿਸ਼ ਨਾਲ ਹਮਲਾ ਕਰਾਇਆ ਕੁੜੀਆਂ 'ਤੇ, ਰਾਤ ਨੂੰ ਬੈਠੀਆਂ ਧਰਨੇ 'ਤੇ ਅਠਾਰਾਂ ਤਰੀਕ ਨੂੰ।
ਅੱਛਾ, ਤੇ ਤੁਹਾਡੀ ਮੂਵਮੈਂਟ ਕਿੱਥੇ ਤੱਕ ਪਹੁੰਚ ਚੁੱਕੀ ਹੈ?
ਮੂਵਮੈਂਟ ਦਾ ਸਾਡੀ ਇਹਦੀ ਇੱਕ ਪ੍ਰਾਪਤੀ ਤਾਂ ਜੀ ਦੇਖੋ, ਅਸੀਂ ਇੱਕ ਲੈਵਲ 'ਤੇ ਜਿੱਤ ਚੁੱਕੇ ਹਾਂ ਆਈਡੀਆ ਪੱਧਰ 'ਤੇ।
ਇਹ ਹੁਣ ਪੰਜਾਬ ਦੇ ਘਰ ਘਰ, ਪਿੰਡ ਪਿੰਡ ਗੱਲ ਪਹੁੰਚ ਚੁੱਕੀ ਹੈ। ਹਰ ਜਗ੍ਹਾ ਦੇਖੀਏ ਤਾਂ ਇਹੀ ਡਿਸਕਸ਼ਨ ਚੱਲ ਰਹੀ ਆ ਤੇ ਉਹਦੇ ਚੋਂ ਆਈਡੀਆ ਤੌਰ ਤੇ ਸਾਨੂੰ ਨਹੀਂ ਲੱਗਦਾ ਸਾਡੇ ਕੋਲ ਵੱਡੇ ਪੱਧਰ ਤੇ ਕੋਈ ਵਿਰੋਧ ਆ ਰਿਹਾ। ਕੋਈ ਇੱਕ ਬਹੁਤ ਛੋਟਾ ਤਬਕਾ ਜਿਹੜੇ ਹਜੇ ਤੱਕ, ਜਿੱਥੇ ਤੱਕ ਸਾਡੀ ਅਪੀਲ ਨਹੀਂ ਪਹੁੰਚ ਸਕੀ, ਜਾਂ ਜਿਹੜੇ ਆਪਦਾ ਇਹਦੇ ਚੋਂ ਰਾਜਨੀਤਿਕ ਫਾਇਦਾ ਚੱਕਣਾ ਚਾਹੁੰਦੇ ਨੇ, ਉਹਨਾਂ ਵੱਲੋਂ ਵਿਰੋਧ ਆ ਰਿਹਾ। ਅਦਰਵਾਈਜ਼ ਬਹੁਤ ਸਾਰੇ ਜਿਹੜੇ ਆਮ ਜੈਨੂਅਨ ਲੋਕ ਨੇ, ਚਾਹੇ ਉਹ ਸਟੂਡੈਂਟ ਹੋਣ, ਪ੍ਰੋਫੈਸਰ ਹੋਣ, ਚਾਹੇ ਕਿਸਾਨ ਹੋਣ, ਇਵਨ ਕਿ ਇਸ ਯੂਨੀਵਰਸਿਟੀ ਦੀਆਂ ਜਿਹੜੇ ਮਜ਼ਦੂਰ ਸਫਾਈ ਕਰਮਚਾਰੀ, ਸੇਵਾਦਾਰ ਯੂਨੀਅਨ ਤੇ ਸਿਕਿਉਰਿਟੀ ਵਾਲਾ, ਇਹਨਾਂ ਦਾ ਵੱਡੇ ਪੱਧਰ ਤੇ ਸਪੋਰਟ ਹੈ ਇਹਨਾਂ ਦਾ। ਤੇ ਇੱਥੋਂ ਅਸੀਂ ਇੱਕ ਅਨੁਮਾਨ ਤਾਂ ਲਾਇਆ ਵੀ ਸਾਡੇ ਜਿਹੜਾ ਵਿਰੋਧ 'ਚ ਤਬਕਾ ਬਹੁਤ ਥੋੜ੍ਹਾ ਹੈ ਤੇ ਜਿਨ੍ਹਾਂ ਦੇ ਆਪਦੇ ਕੋਈ ਨਿੱਜੀ ਹਿੱਤ ਜੁੜੇ ਨੇ। ਉਸੇ ਤਰ੍ਹਾਂ ਅਥਾਰਟੀ ਚੋਂ ਅਥਾਰਟੀ ਚੋਂ ਵੀ ਕੁਝ ਪ੍ਰੋਫੈਸਰ ਸਹਿਮਤ ਨੇ ਇਸ ਮੰਗ ਨਾਲ, ਪਰ ਜਿਹੜਾ ਤਬਕਾ ਐਂਟੀ ਖੜਾ, ਉਹਨਾਂ ਦੀ ਜਦੋਂ ਅਸੀਂ ਸਟੱਡੀ ਕੀਤੀ ਤਾਂ ਉਹ ਉਹ ਤਬਕਾ ਜਿਨ੍ਹਾਂ ਦਾ ਡਾਇਰੈਕਟ ਕੁੜੀਆਂ ਦੇ ਹੋਸਟਲ ਨਾਲ ਡੀਲਿੰਗ ਹੈ। ਤੇ ਉਹਦੇ ਚੋਂ ਸਾਨੂੰ ਇੱਕ ਤਾਂ ਦੇਖੋ ਇਹ ਲੱਗਦਾ ਵੀ ਉਹਨਾਂ ਦੀ ਸੋਚ ਹੈ ਜਿਹੜੀ ਫਿਊਡਲ ਮਾਈਂਡ ਸੈਟਅਪ ਤਾਂ ਹੈਗੀ ਹੈਗਾ, ਨਾਲ ਨਾਲ ਇਹਨਾਂ ਦੇ ਆਰਥਿਕ ਹਿੱਤ ਵੀ ਜੁੜੇ ਹੋਏ ਨੇ। ਅਸੀਂ ਹੁਣ ਪਿਛਲੇ ਦਿਨਾਂ ਸੋਚ ਰਹੇ ਸੀ ਬੈਠੇ ਵੀ ਜੇ ਮੁੰਡਿਆਂ ਦੇ ਹੋਸਟਲ ਵਿੱਚ ਖਾਣਾ ਵਧੀਆ ਨਾ ਬਣਦਾ ਹੋਵੇ, ਕਿਸੇ ਦਿਨ ਮਾੜਾ ਬਣਿਆ ਹੋਵੇ, ਤਾਂ ਮੁੰਡੇ ਬਾਹਰ ਜਾ ਖਾਏ ਹੋਏ ਨੇ। ਮੁੰਡੇ ਤਾਂ ਚਲੋ ਕਾਰਪੋਰੇਟ ਮੈਸ ਨੇ, ਕੁੜੀਆਂ ਹੈਗੀਆਂ ਪ੍ਰਾਈਵੇਟ ਮੈਸ। ਜੇ ਇਹ ਟਾਈਮ ਵੱਧ ਹੈ, ਮੰਨ ਲਓ ਅੱਠ ਤੋਂ ਵੱਧ ਹੈ, ਇਹ ਕਿੰਨਾ ਵੀ ਹੋ ਜੇ, ਹਾਲੇ ਸਾਡੀ ਚੌਵੀ ਘੰਟੇ ਮੰਗ ਹੈ ਤੇ ਚੌਵੀ ਘੰਟੇ ਤੇ ਬੈਠੇ ਹਾਂ, ਤਾਂ ਕੁੜੀਆਂ ਉਹ ਖਾਣਾ ਜਿਹੜਾ ਬਹੁਤ ਘਟੀਆ ਮੈਸ ਦੇ ਵਿੱਚ, ਤਾਂ ਕੁੜੀਆਂ ਬਾਹਰ ਖਾਣਾ ਆਪਸ਼ਨ ਜਿਹੜੀ ਮਿਲ ਜਾਣੇ, ਬਾਹਰ ਖਾ ਕੇ ਆਇਆ ਕਰਨਗੀਆਂ। ਸੱਤਰ ਤੋਂ ਅੱਸੀ ਪਰਸੈਂਟ ਕੁੜੀਆਂ ਬਾਹਰ ਖਾਣਾ ਪ੍ਰੈਫਰ ਕਰਨਗੀਆਂ ਤੇ ਮੈਸ ਦਾ ਬਜਟ ਆ ਡਾਊਨ ਚਲਾ ਜਾਣਾ। ਤੇ ਉਹ ਜਿਹੜੇ ਉੱਥੋਂ ਕੁੜੀਆਂ ਦੇ ਵਾਰਡਨ ਨੇ, ਪ੍ਰੋਵੋਸਟ ਹੈ ਜਾਂ ਡੀਨ ਐਡੀਸ਼ਨ ਵਾਲਾ, ਉਹਨਾਂ ਦਾ ਫਿਰ ਸਾਨੂੰ ਲੱਗਦਾ ਅੰਦਰ ਕੋਈ ਹਿਸਾਬ ਕਿਤਾਬ ਇਹਨਾਂ ਦਾ ਹੈਗਾ ਕੰਟਰੈਕਟਰਾਂ, ਠੇਕੇਦਾਰਾਂ ਨਾਲ, ਜਿਹਦਾ ਕਰਕੇ ਉਹ ਕੁੜੀਆਂ ਨੂੰ ਜਿਹੜਾ ਟਾਈਮਿੰਗ ਹੈ ਤੇ ਛੂਟ ਨਹੀਂ ਦੇਣਾ ਚਾਹੁੰਦੇ, ਅੱਠ ਵਜੇ ਤੱਕ ਬੰਨ੍ਹ ਕੇ ਚਲਾਉਣਾ ਚਾਹੁੰਦੇ ਨੇ, ਕਿਉਂਕਿ ਜੇ ਕਿਸੇ ਬੰਦੇ ਨੂੰ ਅੰਦਰ ਬੰਦ ਕਰਦੀ, ਉਹਦੇ ਕੋਲ ਰੁੱਖੀ ਰੋਟੀ ਰੱਖਦੀ, ਉਹਨੂੰ ਰੁੱਖੀ ਖਾਣੀ ਹੀ ਪਊਗੀ। ਸੋ ਇਦਾਂ ਦਾ ਆਰਥਿਕ ਲੁੱਟ ਵੀ ਹੋ ਰਹੀ ਹੈ ਕੁੜੀਆਂ ਨਾਲ।
ਹੂੰ ਅੱਛਾ, ਤੇ ਤੁਹਾਡਾ ਇਸ ਇਹਨਾਂ ਮੰਗਾਂ ਨੂੰ ਲੈ ਕੇ ਕੀ ਸਟੈਂਡ ਆ ਜਾਂ ਯੂਨੀਵਰਸਿਟੀ ਪ੍ਰਸ਼ਾਸਨ ਨੇ ਇਹਨਾਂ ਬਾਰੇ ਕੀ ਕਿਹਾ?
ਹਾਂਜੀ, ਸਾਡਾ ਤਾਂ ਜੀ ਦੇਖੋ ਸਟੈਂਡ ਤਾਂ ਸਟੂਡੈਂਟ ਨਾਲ ਹੁੰਦਾ ਹੈ, ਜਥੇਬੰਦੀਆਂ ਨੇ ਤੁਹਾਨੂੰ ਲੀਡ ਕਰਨਾ ਹੁੰਦਾ, ਇੱਕ ਦਿਸ਼ਾ ਦੇਣੀ ਹੁੰਦੀ ਹੈ। ਤੇ ਜਿੰਨੇ ਵਿਦਿਆਰਥੀ ਸਾਡੇ ਨਾਲ ਇੱਥੇ ਸਹਿਮਤ ਨੇ, ਮੈਜੋਰਟੀ ਸਹਿਮਤ ਨੇ, ਤੇ ਉਹ ਚੌਵੀ ਘੰਟੇ ਮੰਗ ਤੇ ਅੜੇ ਹੋਏ ਨੇ ਵੀ ਚੌਵੀ ਘੰਟੇ ਮੰਗ ਮਨਵਾ ਕੇ ਹਟਣੀ ਆ। ਸੋ ਅਸੀਂ ਉਹਨਾਂ ਦੇ ਨਾਲ ਹੈ। ਤੇ ਦੂਜਾ ਯੂਨੀਵਰਸਿਟੀ ਪ੍ਰਸ਼ਾਸਨ ਦਾ ਰਵੱਈਆ ਬਹੁਤ ਨਕਾਰਾਤਮਕ ਰਿਹਾ, ਕੋਈ ਇਹਦੇ ਤੇ ਸੰਜੀਦਗੀ ਨਾਲ ਸੋਚਿਆ ਨਹੀਂ ਜਾ ਰਿਹਾ।
ਯੂਨੀਵਰਸਿਟੀ ਪ੍ਰਸ਼ਾਸਨ ਕੀ ਕਹਿੰਦਾ?
ਵਾਈਸ ਚਾਂਸਲਰ ਆਪਣੀ ਜਿੱਦ ਤੇ ਅੜੇ ਹੋਏ ਨੇ। ਸਾਨੂੰ ਲੱਗਦਾ ਵੀ ਉਹ ਇਹ ਜਿਹੜੀ ਓਵਰਆਲ ਡਿਬੇਟ ਹੈ, ਪਹਿਲੀ ਗੱਲ ਉਹ ਇਸ ਮੰਗ ਨੂੰ ਗਲਤ ਦੱਸ ਰਹੇ ਨੇ, ਪਰ ਅਸੀਂ ਇਹ ਕਹਿੰਦੇ ਹਾਂ, ਸਾਡੀ ਇਹ ਸਮਝ ਹੈ, ਸਾਨੂੰ ਜਿਹੜੇ ਇੱਥੇ ਟੀਚਰਾਂ ਨੇ ਪੜ੍ਹਾਇਆ, ਜਿੰਨਾ ਕਿ ਅਸੀਂ ਪੜ੍ਹੇ ਹਾਂ, ਵੀ ਇਹ ਸਿਧਾਂਤਕ ਤੌਰ ਤੇ ਮੰਗ ਬਹੁਤ ਜਾਇਜ਼ ਹੈ। ਪਹਿਲਾਂ ਤਾਂ ਅਥਾਰਟੀ ਨੂੰ ਇਹ ਸਟੇਟਮੈਂਟ ਦੇਣੀ ਚਾਹੀਦੀ ਹੈ, ਮੰਗ ਸਿਧਾਂਤਕ ਤੌਰ ਤੇ ਜਾਇਜ਼ ਹੈ, ਇਹਨੂੰ ਹੱਲ ਕਿਵੇਂ ਕਰਨਾ ਉਹਦੇ ਤੇ ਬਹਿ ਕੇ ਡਿਬੇਟ ਹੋਵੇ। ਪਰੰਤੂ ਵਾਈਸ ਚਾਂਸਲਰ ਇਸ ਮੰਗ ਨੂੰ ਹੀ ਨਜਾਇਜ਼ ਕਹਿ ਕੇ ਠੁਕਰਾ ਰਹੇ ਨੇ ਤੇ ਜਾਂ ਇਹ ਕਹਿ ਰਹੇ ਨੇ ਫਿਰ ਅਸੀਂ ਕੁੜੀਆਂ ਦੇ ਮਾਪਿਆਂ ਤੋਂ ਪੁੱਛਾਂਗੇ। ਸੋ ਮਾਪਿਆਂ ਵਾਲੀ ਗੱਲ ਤਾਂ ਅਸੀਂ ਸਹਿਮਤ ਨਹੀਂ, ਕੁੜੀਆਂ ਸਹਿਮਤ ਨਹੀਂ ਹੈਗੀਆਂ।
ਕੁੜੀਆਂ ਕਹਿ ਰਹੀਆਂ ਅਸੀਂ ਅਡਲਟ ਹਾਂ, ਅਸੀਂ ਕੀ ਕਰਨਾ ਕੀ ਨਹੀਂ ਕਰਨਾ, ਇਹ ਸਾਡੇ ਰਾਈਟ ਨੇ, ਅਸੀਂ ਚੂਜ਼ ਕਰਾਂਗੇ।
ਹੋਸਟਲ ਦਾ ਚੌਵੀ ਘੰਟੇ ਖੁੱਲ੍ਹਾ ਰਹਿਣਾ, ਇਸ ਤੋਂ ਇਲਾਵਾ ਤੁਹਾਨੂੰ ਹੋਸਟਲ 'ਚ ਹੋਰ ਕੀ ਕੀ ਪ੍ਰੋਬਲਮਸ ਆ ਰਹੀਆਂ ਨੇ ਜਿਹਦੇ ਵੱਲ ਯੂਨੀਵਰਸਿਟੀ ਪ੍ਰਸ਼ਾਸਨ ਜਿਹੜਾ ਉਹ ਧਿਆਨ ਨਹੀਂ ਦੇ ਰਿਹਾ?
ਯੂਨੀਵਰਸਿਟੀ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਵੈਸੇ ਪਹਿਲਾਂ ਤੋਂ ਲੋੜ ਸੀਗੀ। ਜਿਵੇਂ ਖਾਣਾ ਆ ਜਿਹੜਾ ਹੋਸਟਲ ਦੇ ਵਿੱਚ ਬਹੁਤ ਮਤਲਬ ਖਾਣ ਯੋਗ ਨਹੀਂ ਹੁੰਦਾ, ਪਰ ਜਦੋਂ ਹੋਸਟਲ ਦਾ ਗੇਟ ਅੱਠ ਵਜੇ ਬੰਦ ਹੋ ਜਾਂਦਾ ਤਾਂ ਸਾਡੇ ਕੋਲ ਹੋਰ ਕੋਈ ਆਪਸ਼ਨ ਨਹੀਂ, ਕਿਉਂਕਿ ਜੇ ਬਿਨਾਂ ਖਾਧੇ ਸੌਵਾਂਗੇ ਤਾਂ ਸਿਹਤ ਨਾਲ ਵੀ ਕੰਪਰੋਮਾਈਜ਼ ਉੱਥੇ ਵੀ ਕਰਦੇ ਹਾਂ ਅਸੀਂ ਖਾ ਕੇ ਵੀ, ਪਰ ਪੇਟ ਭਰਨ ਲਈ ਸਾਨੂੰ ਉਹ ਖਾਣਾ ਹੀ ਪੈਂਦਾ ਆ। ਔਰ ਉੱਪਰੋਂ ਪ੍ਰਾਈਵੇਟ ਮੈਸ ਹੈ, ਚਾਹੇ ਤੁਸੀਂ ਪੂਰਾ ਮਹੀਨਾ ਮੈਸ ਦੇ ਵਿੱਚੋਂ ਇੱਕ ਦਿਨ ਵੀ ਖਾਣਾ ਨਹੀਂ ਖਾਂਦੇ, ਇੱਕ ਵੀ ਡਾਈਟ ਨਹੀਂ ਲੈਂਦੇ, ਪਰ ਤੁਹਾਨੂੰ ਉਹ ਜਿਹੜਾ ਉਹਨਾਂ ਨੇ ਕੰਪਲਸਰੀ ਡਾਈਟਸ ਜਿਹੜੀਆਂ ਉਹ ਰੱਖੀਆਂ ਹੋਈਆਂ ਨੇ, ਉਹ ਤੁਹਾਨੂੰ ਪੇ ਕਰਨੀਆਂ ਹੀ ਪੈਣੀਆਂ ਨੇ। ਉਸ ਤੋਂ ਬਾਅਦ ਆਉਂਦੀ ਹੈ ਰੂਮਸ ਦੀ ਗੱਲ। ਰੂਮ ਇੱਕ ਤਾਂ ਬਹੁਤ ਛੋਟੇ ਨੇ, ਉਹਦੇ ਵਿੱਚ ਵੀ ਅਸੀਂ ਤਿੰਨ ਤਿੰਨ ਬੱਚੇ ਰਹਿ ਰਹੇ ਹਾਂ, ਔਰ ਹੋਸਟਲ ਦੇ ਵਿੱਚ ਵਾਸ਼ਰੂਮਸ ਦੀ ਪ੍ਰੋਬਲਮ ਹੈ। ਜਦੋਂ ਬਾਰਿਸ਼ ਆਉਂਦੀ ਆ ਤਾਂ ਹੋਸਟਲ ਦੀਆਂ ਛੱਤਾਂ 'ਚੋਂ ਪਾਣੀ ਟਿਪ ਟਿਪ ਕਰਦਾ ਰਹਿੰਦਾ ਆ, ਅਤੇ ਜਿਹੜੇ ਹੋਸਟਲ ਦੀਆਂ ਛੱਤਾਂ 'ਚੋਂ ਖਲਿੱਪੜ ਡਿੱਗਦੇ ਰਹਿੰਦੇ ਨੇ। ਤਾਂ ਉਹ ਮਤਲਬ ਮੰਨ ਲਓ ਜਿਵੇਂ ਹੁਣੇ ਹੋਇਆ ਸੀਗਾ ਵੀ ਹੜ੍ਹ ਆ ਸਕਦੇ ਨੇ ਪਟਿਆਲੇ 'ਚ, ਤਾਂ ਸਾਨੂੰ ਸਾਰੇ ਬੱਚਿਆਂ ਨੂੰ ਇਹ ਸੀ ਇਹ ਹੋਸਟਲ ਕਦੋਂ ਵੀ ਢਹਿ ਸਕਦੇ ਨੇ, ਕਿਉਂਕਿ ਇੰਨਾ ਮਾੜਾ ਹਾਲ ਆ, ਉਹਨਾਂ ਨੂੰ ਰੀਕਨਸਟਰਕਟ ਕਰਨ ਦੀ ਬਹੁਤ ਜ਼ਿਆਦਾ ਲੋੜ ਆ। ਇੱਕ ਹਿਸਾਬ ਨਾਲ ਸਾਨੂੰ ਉੱਥੇ ਰਿਸਕ 'ਤੇ ਹੀ ਰੱਖਿਆ ਜਾ ਰਿਹਾ।
ਅੱਛਾ, ਜੇ ਮੈਂ ਗੱਲ ਕਰਾਂ ਕਿ ਜਿਹੜੇ ਇਹ ਮੰਗਾਂ ਨੇ ਇਹਨੂੰ ਲੈ ਕੇ ਤੁਹਾਡਾ ਕੀ ਸਟੈਂਡ ਹੈ, ਜਾਂ ਯੂਨੀਵਰਸਿਟੀ ਪ੍ਰਸ਼ਾਸਨ ਨੇ ਤੇ ਕਿੱਥੇ ਤੱਕ ਮਤਲਬ ਤੁਹਾਡੇ ਮੰਗਾਂ ਨੂੰ ਲੈ ਕੇ ਯੂਨੀਵਰਸਿਟੀ ਪ੍ਰਸ਼ਾਸਨ ਨੇ ਕੋਈ ਗੱਲ ਰੱਖੀ ਹੈ?
ਯੂਨੀਵਰਸਿਟੀ ਪ੍ਰਸ਼ਾਸਨ ਨੇ ਹਾਲੇ ਤੱਕ ਕੋਈ ਕਲੀਅਰ ਗੱਲ ਰੱਖੀ ਨਹੀਂ ਐਕਚੁਅਲੀ 'ਚ ਤਾਂ।
ਜੀ।
ਅਤੇ ਸਾਡੀਆਂ ਜਿਹੜੀਆਂ ਮੰਗਾਂ ਨੇ ਅਕੋਰਡਿੰਗ ਟੂ ਅਸ ਕਿ ਬਹੁਤ ਜਾਇਜ਼ ਨੇ। ਕੋਈ ਚੌਵੀ ਘੰਟੇ ਸਾ ਖੋਲ੍ਹਣ ਦਾ ਮਤਲਬ ਇਹ ਨਹੀਂ ਹੈਗਾ ਵੀ ਜਿਵੇਂ ਕਿਹਾ ਜਾਂਦਾ ਕੁਛ ਕੁਛ ਮੁੰਡਿਆਂ ਦੇ ਮੈਂ ਸੁਣਿਆ ਵੀ ਕੁੜੀਆਂ ਵਿਗੜ ਜਾਣਗੀਆਂ, ਮੁੰਡੇ ਸਾਰਾ ਦਿਨ ਖੁੱਲ੍ਹੇ ਰਹਿੰਦੇ ਨੇ, ਉਹ ਨਹੀਂ ਵਿਗੜਦੇ?
ਹੂੰ ਹੂੰ ਬਿਲਕੁਲ।
ਠੀਕ ਹੈ, ਵਿਗੜਨ ਦੀ ਤਾਂ ਗੱਲ ਨਹੀਂ ਹੈਗੀ, ਇੱਥੇ ਇਕੁਐਲਿਟੀ ਦੀ ਗੱਲ ਹੈ। ਜੇ ਮੁੰਡੇ ਅੱਠ ਵਜੇ ਤੋਂ ਬਾਅਦ ਜਾ ਕੇ ਪੜ੍ਹਨਾ ਚਾਹੁੰਦੇ ਨੇ, ਘੁੰਮਣਾ ਚਾਹੁੰਦੇ ਨੇ, ਕੁਛ ਵੀ ਕਰਨਾ ਚਾਹੁੰਦੇ ਨੇ, ਕੁੜੀਆਂ ਵੀ ਕਰਨਾ ਚਾਹੁੰਦੀਆਂ ਨੇ, ਹੋਸਟਲ 'ਚ ਬੈਠੀਆਂ ਨੇ, ਉਹਨਾਂ ਨੂੰ ਚੌਵੀ ਘੰਟੇ ਘੁੰਮਣ ਦੀ ਆਜ਼ਾਦੀ ਚਾਹੀਦੀ ਹੈ। ਜਦੋਂ ਤੱਕ ਪ੍ਰਸ਼ਾਸਨ ਦੀ ਗੱਲ ਹੈ, ਐਡਮ ਬਲੋਕ ਹੋ ਗਏ ਮੈਨੂੰ ਚਾਰ ਸਾਲ ਹੋ ਗਏ ਇਸ ਯੂਨੀਵਰਸਿਟੀ 'ਚ, ਮੇਰਾ ਇੱਕ ਸਾਲ ਨਹੀਂ ਮੇਰੀ ਖੱਜਲ ਖੁਆਰੀ ਐਡਮ ਬਲੋਕ 'ਚ ਨਾ ਹੋਈ ਹੋਵੇ। ਇੱਕ ਕਮਰੇ 'ਚ ਜਾਓ, ਕਹਿੰਦੇ ਤੁਹਾਡਾ ਕਮਰਾ ਇੱਥੇ ਨਹੀਂ, ਤੁਹਾਡਾ ਉਸ ਕਮਰੇ 'ਚ, ਐਗਜ਼ਾਮੀਨੇਸ਼ਨ ਕੋਲ ਜਾਓ, ਉਹਦੇ ਕੋਲ ਜਾਓ, ਉਹਦੇ ਕੋਲ ਜਾਓ। ਉਹ ਸਾਨੂੰ ਸਾਰਾ ਦਿਨ ਘੁਮਾਉਂਦੇ ਰਹਿੰਦੇ ਨੇ। ਅਸੀਂ ਕਲਾਸਿਸ ਵੀ ਮਿਸ ਕਰਦੇ ਹਾਂ, ਸਾਡੀ ਅਟੈਂਡੈਂਸ ਸ਼ੋਰਟ ਹੋਏਗੀ, ਫਿਰ ਉਹਦੇ 'ਚ ਸਾਨੂੰ ਅਟੈਂਡੈਂਸ ਨਹੀਂ ਮਿਲਣੀ। ਅਸੀਂ ਆਪਦੇ ਪੇਪਰਾਂ ਲਈ ਅਟੈਂਡੈਂਸ ਲਈ ਵੀ ਮਿੰਨਤਾਂ ਕਰੀਏ, ਰਿਜ਼ਲਟ ਕਢਾਉਣ ਲਈ ਵੀ ਮਿੰਨਤਾਂ ਕਰੀਏ। ਇਹ ਸਾਰੀਆਂ ਜਿਹੜੀਆਂ ਦਿੱਕਤਾਂ ਨੇ, ਇਹ ਸਿਰਫ ਗਰਲਜ਼ ਨੂੰ ਨਹੀਂ ਹੈਗੀਆਂ, ਬੋਆਇਜ਼, ਸਾਰੀ ਯੂਨੀਵਰਸਿਟੀ ਦੇ ਬੱਚਿਆਂ ਨੂੰ ਹੈਗੀਆਂ ਨੇ ਦਿੱਕਤਾਂ। ਇਹਦੇ 'ਤੇ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਅਤੇ ਉਹ ਹਾਲੇ ਸੋਚਣ ਵੀ ਨਹੀਂ ਕਰ ਰਹੇ, ਵੀ ਕੋਸ਼ਿਸ਼ ਨਹੀਂ ਕਰ ਰਹੇ ਵੀ ਅਸੀਂ ਇਸ ਗੱਲ 'ਤੇ ਸੋਚੀਏ, ਵਿਚਾਰੀਏ। ਅਤੇ।
ਅੱਛਾ, ਤੇ ਪ੍ਰਸ਼ਾਸਨ ਕਹਿ ਰਿਹਾ ਹਨਾ, ਪ੍ਰਸ਼ਾਸਨ ਇਹ ਗੱਲ ਰੱਖ ਰਿਹਾ ਕਿ ਇਹ ਤੁਹਾਡੀ ਸੁਰੱਖਿਆ ਦਾ, ਕੁੜੀਆਂ ਦੀ ਸੁਰੱਖਿਆ ਦਾ ਸਵਾਲ ਆ, ਹੋਸਟਲ ਚੌਵੀ ਘੰਟੇ ਖੁੱਲ੍ਹਾ, ਇਹਦੇ ਬਾਰੇ ਤੁਹਾਡਾ ਕੀ ਪੱਖ ਰੱਖੋਗੇ ਆਪਣਾ?
ਅਸਲ ਵਿੱਚ ਇਹ ਸੁਰੱਖਿਆ ਨਾਲੋਂ ਵੱਧ ਕੇ ਜਿਹੜੀ ਇਕੁਐਲਿਟੀ ਦਾ ਮਸਲਾ ਗਾ, ਤੇ ਸੁਰੱਖਿਆ ਦਾ ਮਤਲਬ ਜੇ ਤੁਸੀਂ ਹੋਸਟਲਾਂ 'ਚ ਜਿੰਦਰੇ ਲਾ ਕੇ ਇਹਦਾ ਕੋਈ ਹੱਲ ਕੱਢ ਰਹੇ ਹੋ ਤਾਂ ਉਹ ਮਤਲਬ ਯੂਨੀਵਰਸਿਟੀ ਵਿੱਚ ਇਹ ਬਹੁਤ ਬੇਹੁਦਾ ਗੱਲ ਲੱਗਦੀ ਹੈ ਕਿ ਤੁਸੀਂ ਕੁੜੀਆਂ ਨੂੰ ਸੁਰੱਖਿਅਤ ਇਸ ਤਰ੍ਹਾਂ ਕਰ ਰਹੇ ਹੋ ਕਿ ਤੁਸੀਂ ਹੋਸਟਲਾਂ ਦੇ ਅੱਗੇ ਜਿੰਦਰੇ ਲਾਤੇ ਨੇ, ਸਿਕਿਉਰਿਟੀ ਗਾਰਡ ਖੜ੍ਹੇ ਕਰਦੇ ਨੇ। ਇੱਕ ਯੂਨੀਵਰਸਿਟੀ ਦਾ ਲਿਟਰੇਸੀ ਰੇਟ ਆ ਜਿਹੜਾ ਹੰਡਰਡ ਪਰਸੈਂਟ ਲਿਟਰੇਸੀ ਰੇਟ ਆ, ਇੱਥੇ ਆ ਕੇ ਜੇ ਤੁਸੀਂ ਇਕੁਐਲਿਟੀ ਦੀ ਗੱਲ ਦਿਨ ਦੇ ਚਾਨਣ ਵਿੱਚ ਕਰਦੇ ਹੋ ਤੇ ਰਾਤ ਦੇ ਹਨੇਰੇ ਵਿੱਚ ਜਿਹੜੀਆਂ ਉਹ ਇਕੁਐਲਿਟੀ ਦੀਆਂ ਗੱਲਾਂ ਨੇ ਉਹ ਦਿਸਣ ਨੂੰ ਨਹੀਂ, ਦਿਖਦੀਆਂ ਵੀ ਨਹੀਂ ਗੀਆਂ। ਤੇ ਉਹਦੇ ਵਿੱਚੋਂ ਜਿਹੜਾ ਇਹ ਮਸਲਾ ਹੈ ਚੌਵੀ ਘੰਟੇ ਹੋਸਟਲ ਵਿੱਚ, ਮਤਲਬ ਜਿਹੜਾ ਚੌਵੀ ਘੰਟੇ ਹੋਸਟਲ ਖੁੱਲ੍ਹੇ ਰੱਖਣ ਦਾ ਮਸਲਾ, ਇਹ ਸਿਕਿਉਰਿਟੀ ਨਾਲੋਂ ਵੱਧ ਸਮਾਨਤਾ ਦਾ ਮਸਲਾ, ਚੋਇਸ ਦਾ ਮਤਲਾ ਮਸਲਾ ਗਾ। ਇਹ ਨੀਡ ਨਾਲੋਂ ਵੱਧ ਜਿਹੜਾ ਚੁਆਇਸ ਦਾ ਮਸਲਾ, ਅਸੀਂ ਬਾਹਰ ਕੁਝ ਵੀ ਕਰਨਾ ਹੋ ਸਕਦਾ, ਅਸੀਂ ਮਤਲਬ ਪੜ੍ਹਨਾ ਹੋ ਸਕਦਾ, ਅਸੀਂ ਟਹਿਲਣਾ ਹੋ ਸਕਦਾ, ਕੁਝ ਵੀ ਹੋ ਸਕਦਾ। ਉਹਦੇ ਵਿੱਚੋਂ ਮਤਲਬ ਸਾਡੇ ਹੋਸਟਲ ਦੇ ਅੱਗੇ ਜਿੰਦਰਾ ਨਹੀਂ ਲੱਗਣਾ ਚਾਹੀਦਾ। ਸਾਡੀ ਮਰਜ਼ੀ ਹੈ ਕਿ ਅਸੀਂ ਹੋਸਟਲ ਦੇ ਅੰਦਰ ਬੈਠਣਾ ਚਾਹੇ ਬਾਹਰ ਰਹੀਏ।
ਅੱਛਾ, ਕੀ ਤੁਹਾਡੇ ਘਰ ਦੇ ਜਿਹੜੇ ਨੇ, ਤੁਸੀਂ ਘਰ ਗੱਲ ਕੀਤੀ ਹੈ ਕਿ ਉਹ ਤੁਹਾਡੇ ਨਾਲ ਸਹਿਮਤ ਨੇ ਇਸ ਗੱਲ ਨੂੰ ਲੈ ਕੇ?
ਘਰਦਿਆਂ ਨਾਲ ਦੇਖੋ ਇੱਕ ਕਨਫਲਿਕਟ ਤਾਂ ਬਣਿਆ ਹੀ ਰਹਿੰਦਾ ਗਾ, ਤੇ ਪਰ ਉਹਦੇ ਵਿੱਚੋਂ ਜਿਹੜਾ ਇੱਕ ਜਨਰੇਸ਼ਨ ਗੈਪ ਆ ਉਹ ਹੌਲੀ ਹੌਲੀ ਫੁੱਲਫਿਲ ਹੁੰਦਾ ਹੁੰਦਾ। ਤੇ ਉਹਦੇ ਵਿੱਚੋਂ ਜਿਵੇਂ ਘਰਦਿਆਂ ਵੱਲੋਂ ਪਹਿਲਾਂ ਇਸ ਗੱਲ ਦਾ ਵਿਰੋਧ ਆਇਆ, ਪਰ ਪਰਸਨਲੀ ਜੇ ਮੇਰੇ ਮੇਰੇ ਘਰੇ ਜਦੋਂ ਪਤਾ ਲੱਗਿਆ ਤੇ ਉਹਨਾਂ ਨੇ ਇੱਕ ਟਾਈਮ ਤੇ ਜਿਹੜਾ ਇਸ ਚੀਜ਼ ਦਾ ਮਤਲਬ ਕੀ ਹੈ, ਕੀ ਹੋ ਰਿਹਾ, ਤੁਹਾਡੀ ਸੁਰੱਖਿਆ ਦਾ ਮਸਲਾ, ਇਹ ਉਹ ਇਹ ਸਾਰੀਆਂ ਗੱਲਾਂ ਹੋਈਆਂ। ਪਰ ਜਦੋਂ ਵੀ ਮੈਂ ਉਹਦੇ ਪੇਰੈਂਟਸ ਨਾਲ ਢੰਗ ਨਾਲ ਗੱਲ ਕੀਤੀ, ਸ਼ਾਂਤੀ ਨਾਲ ਗੱਲ ਕੀਤੀ, ਤਾਂ ਉਹ ਹੁਣ ਕਨਵਿੰਸ ਨੇ ਉਸ ਮਸਲੇ ਤੇ, ਕਹਿ ਰਹੇ ਨੇ ਕਿ ਹਾਂ ਠੀਕ ਆ, ਤੁਹਾਡੀਆਂ ਮੰਗਾਂ ਜਾਇਜ਼ ਨੇ, ਤੁਹਾਨੂੰ ਵੀ ਮਤਲਬ ਰਾਤ ਨੂੰ ਬਾਹਰ ਤੁਰਨ ਫਿਰਨ ਦੀ ਆਜ਼ਾਦੀ ਹੋਣੀ ਚਾਹੀਦੀ ਆ।
ਅੱਛਾ, ਤੁਹਾਡਾ ਮੰਗਾਂ ਦੇ ਲੈ ਕੇ ਕੀ ਸਟੈਂਡ ਹੈ?
ਮੰਗਾਂ ਸਾਡੀਆਂ ਜਿੰਨੀ ਦੇਰ ਮੰਗੀ ਮੰਨੀਆਂ ਨਹੀਂ ਜਾਂਦੀਆਂ, ਹੁਣ ਚੌਦਵਾਂ ਦਿਨ ਅੱਜ ਜਿਹੜਾ ਪ੍ਰੋਟੈਸਟ ਦਾ ਸ਼ੁਰੂ ਹੋ ਚੁੱਕਿਆ, ਸੱਤਵਾਂ ਦਿਨ ਭੁੱਖ ਹੜਤਾਲ ਦਾ, ਤੇ ਅੱਜ ਅਸੀਂ ਅਣਮਿੱਥੇ ਸਮੇਂ ਲਈ ਪੰਜ ਜਿਹੜੇ ਵਿਦਿਆਰਥੀ ਆ ਉਹ ਭੁੱਖ ਹੜਤਾਲ ਤੇ ਬੈਠੇ ਆ। ਤੇ ਜਿੰਨੀ ਦੇਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਨੀ ਦੇਰ ਇਹ ਧਰਨਾ ਇੰਜ ਹੀ ਜਾਰੀ ਰਹੂਗਾ। ਪ੍ਰਸ਼ਾਸਨ ਵੱਲੋਂ ਸਾਨੂੰ ਧਮਕੀਆਂ ਆ ਰਹੀਆਂ ਨੇ ਕਿ ਮਤਲਬ ਅਸੀਂ ਇਹ ਧਰਨਾ ਚੁਕਵਾ ਦਾਂਗੇ ਜਾਂ ਕੁਝ ਵੀ, ਪੁਲਿਸ ਐਡਮਿਨਿਸਟ੍ਰੇਸ਼ਨ ਅੰਦਰ ਯੂਨੀਵਰਸਿਟੀ ਦੇ ਆਊਗਾ, ਪਰ ਉਹਦੇ ਵਿੱਚੋਂ ਇਹ ਹੈ ਕਿ ਚਾਹੇ ਕੁਝ ਵੀ ਹੋ ਜੇ ਅਸੀਂ ਇਹ ਧਰਨਾ ਨਹੀਂ ਚੱਕਣ ਵਾਲੇ ਜਿੰਨੀ ਦੇਰ ਸਾਡੀਆਂ ਮੰਗਾਂ ਨਹੀਂ ਮੰਨੀਆਂ।
ਸੋ ਦੋਸਤੋ, ਇਹ ਸੀ ਪ੍ਰੋਟੈਸਟ ਤੇ ਬੈਠੇ ਨੌਜਵਾਨ ਸਾਥੀਆਂ ਦੇ ਆਪਣੇ ਆਪਣੇ ਵਿਚਾਰ, ਆਪਣੀਆਂ ਮੰਗਾਂ ਨੂੰ ਲੈ ਕੇ ਉਹਨਾਂ ਦਾ ਕੀ ਕਹਿਣਾ ਹੈ, ਯੂਨੀਵਰਸਿਟੀ ਪ੍ਰਸ਼ਾਸਨ ਉਹਨਾਂ ਦਾ ਕਿੰਨਾ ਕੁ ਸਾਥ ਦਿੰਦਾ ਹੈ, ਜਿਸ ਤੇ ਉਹਨਾਂ ਨੇ ਅੱਜ ਗੱਲਬਾਤ ਕੀਤੀ। ਤੁਹਾਡਾ ਇਸ ਬਾਰੇ ਕੀ ਮੰਨਣਾ ਹੈ ਕਿ ਉਹਨਾਂ ਦੀਆਂ ਮੰਗਾਂ ਜਿਹੜੀਆਂ ਨੇ ਉਹ ਜਾਇਜ਼ ਨੇ ਜਾਂ ਨਾਜਾਇਜ਼? ਤੇ ਜੇ ਜਾਇਜ਼ ਨੇ ਤਾਂ ਕਿੰਨੇ ਕੁ ਜਾਇਜ਼ ਨੇ? ਤੁਸੀਂ ਵੀਡੀਓ ਥੱਲੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਰੱਖਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।
ਦੋਸਤੋ, Suhi Saver ਲੋਕ ਪੱਖੀ ਮੀਡੀਆ ਅਦਾਰਾ ਹੈ। ਲੋਕ ਪੱਖ ਦੀ ਸਪੇਸ ਹਮੇਸ਼ਾ ਬਣੀ ਰਹੇ, ਬਚੀ ਰਹੇ ਤੇ ਜਿਹੜੇ ਮੁਤਵਾਜ਼ਨ ਸਿਆਸਤ ਨੂੰ ਇਹ ਕਵਰ ਕਰਦਾ ਵਾ, ਜਿਹੜੇ ਮਸਲੇ ਵੱਡੇ ਮੀਡੀਆ ਵੱਡਾ ਮੀਡੀਆ ਨਹੀਂ ਕਵਰ ਕਰਦਾ, ਉਹ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਉਹਨੂੰ ਕਵਰ ਕੀਤਾ ਜਾਵੇ। ਇਹ ਅਦਾਰਾ ਬਿਨਾਂ ਕਿਸੇ ਸਰਕਾਰੀ ਕਾਰਪੋਰੇਟ ਸਹਿਯੋਗ ਤੋਂ ਜਾਂ ਐਡ ਤੋਂ ਚੱਲਦਾ ਵਾ। ਸਾਡਾ ਮੰਨਣਾ ਕਿ ਜੇਕਰ ਲੋਕ ਪੱਖ ਦੇ ਲਈ ਕੰਮ ਹੋਵੇ ਤਾਂ ਜਿਹੜਾ ਲੋਕਾਂ ਦਾ ਹੀ ਸਹਿਯੋਗ ਲਿਆ ਜਾਵੇ। ਸੋ ਅਸੀਂ ਤੁਹਾਨੂੰ ਗੁਜ਼ਾਰਿਸ਼ ਕਰਦੇ ਹਾਂ, ਇਲਤਜਾ ਕਰਦੇ ਹਾਂ ਕਿ ਤੁਸੀਂ ਸਾਡੇ ਮੀਡੀਆ ਗਰੁੱਪ ਨੂੰ ਆਪਣੇ ਵੱਲੋਂ ਜਿਹੜਾ ਸਹਿਯੋਗ ਰਾਸ਼ੀ ਦੇਵੋ। ਸਾਡਾ ਜਿਹੜਾ ਅਕਾਊਂਟ ਹੈ ਉਹ ਅਕਾਊਂਟ ਨੰਬਰ ਸਾਹਮਣੇ ਲਿਖਿਆ ਹੋਇਆ ਵਾ। ਸੋ ਇੱਥੇ ਤੁਸੀਂ ਜਿਹੜਾ ਹੈਗਾ ਸਾਨੂੰ ਜਿਹੜਾ ਰਾਸ਼ੀ ਦੇ ਕੇ ਸਾਡੇ ਮੀਡੀਆ ਗਰੁੱਪ ਨੂੰ ਤਕੜਾ ਕਰ ਸਕਦੇ ਹਾਂ, ਤਾਂ ਜੋ ਕਿ ਅਸੀਂ ਹੋਰ ਬਹੁਤ ਸਾਰੇ ਜਿਹੜੇ ਮਸਲੇ ਨੇ ਸਾਡੇ ਧਰੇ ਧਰਾਏ ਪਏ ਆ, ਉਹਨਾਂ ਉੱਤੇ ਵੀ ਆਉਂਦੇ ਸਮੇਂ ਦੇ ਵਿੱਚ ਅਸੀਂ ਹੋਰ ਵਧੀਆ ਢੰਗ ਨਾਲ ਜਿਹੜਾ ਹੈਗਾ ਤੁਹਾਨੂੰ ਜਿਹੜੀ ਰਿਪੋਰਟਿੰਗ ਪੱਤਰਕਾਰੀ ਆਪਣੀ ਕਰਕੇ ਦੇ ਸਕੀਏ।